ਨਮਸਕਾਰ। ਅੱਜ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਲੁਧਿਆਣੇ ਦੇ ਵਿੱਚ ਕੀ ਹਾਲਾਤ ਰਹੇ, ਪੇਸ਼ ਹੈ ਇਸ ਦੀ ਇੱਕ ਰਿਪੋਰਟ। ਪੇਸ਼ ਕਰਤਾ ਪ੍ਰਦੀਪ ਸ਼ਰਮਾ, Nawan Zamana TV ਵਾਸਤੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਕੁਲਵੰਤ ਸਿੰਘ ਸਲੇਮਪੁਰੀ। ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ, ਚੇਤਾਵਨੀ ਦੇਣਾ ਚਾਹੁੰਦਾ ਵੀ ਸਾਡੇ ਹੱਕ ਇੱਥੇ ਰੱਖ, ਨਹੀਂ ਤਾਂ ਅਸੀਂ ਆਪਣੇ ਹੱਕ ਲੈਣਾ ਬਹੁਤ ਜਾਣਦੇ ਆ। ਪੰਜਾਬ ਨੂੰ ਵਿਹਲਿਆਂ ਨਾ ਕੀਤਾ ਤੇ ਜਿਹੜੇ ਤੁਸੀਂ ਕਿਹਾ ਸੀ ਉਹਨਾਂ ਤੇ ਪਹਿਰਾ ਦਿਓ, ਉਹਨਾਂ ਦੇ ਕਾਲੇ ਕਾਨੂੰਨ ਰੱਦ ਕਰਕੇ ਤੁਸੀਂ ਕਿਹਾ ਸੀ ਅੰਮ੍ਰਿਤਸਰ ਦੇਵਾਂਗੇ, ਉਹ ਸਾਰੇ ਸਾਨੂੰ ਦਿੱਤੇ ਜਾਣ, ਨਹੀਂ ਤਾਂ ਫਿਰ ਕਿਸਾਨ ਦਾ ਡੱਲੇਵਾਲ ਮਰ ਸ਼ਹੀਦ ਹੋਣ ਨੂੰ ਬੈਠਾ। ਜਿੱਦਣ ਸ਼ਹੀਦ ਹੋ ਗਿਆ, ਉਦੋਂ ਪੰਜਾਬ ਤਰਲੋ ਮੱਛੀ ਹੋ ਜਾਊਗਾ। ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਸਾਡੇ ਹੱਕ ਸਾਨੂੰ ਦਿਓ, ਸਾਡੇ ਬਣਦੇ ਹੱਕ ਪੰਜਾਬ ਤੇ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦੇ, ਮਜ਼ਦੂਰ ਦੇ, ਤੇ ਸਾਰੇ ਸਾਡੇ ਸਾਂਝੇ ਕੀਤੇ ਜਾਣ, ਨਹੀਂ ਤਾਂ ਸਰਕਾਰ ਆਪਣਾ ਆਪ ਧਿਆਨ ਦੇ ਲਵੇ।
ਬੋਲੇ ਸੋ ਨਿਹਾਲ।
ਜੀ।
ਮੈਂ ਰਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਦਾ ਜ਼ਿਲ੍ਹਾ ਪ੍ਰਧਾਨ ਰਵਿੰਦਰ ਸਿੰਘ ਬੇਨਤੀ ਕਰ ਰਿਹਾ ਜੀ। ਹੁਣ ਅੱਜ ਅਸੀਂ ਇੱਥੇ ਸਮਰਾਲਾ ਚੌਕ ਤੇ ਪੰਜਾਬ ਬੰਦ ਦੀ ਕਾਲ ਤੇ ਆਏ ਸੀ ਤੇ ਸੁਣਨ ਨੂੰ ਆ ਰਿਹਾ ਕਈ ਜਣੇ ਕਹਿੰਦੇ ਕਿ ਇਹ ਤਾਂ ਵਿਹਲੇ ਨੇ ਤਾਂ ਬਹਿ ਜਾਂਦੇ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ ਤਾਂ ਧੁਰੋਂ ਹੀ ਵਿਹਲੇ ਹਾਂ। ਜਦੋਂ ਐਸ ਪੰਜਾਬ ਦੀਆਂ, ਐਸ ਹਿੰਦੁਸਤਾਨ ਦੀਆਂ ਧੀਆਂ ਬੇਟੀਆਂ ਲਿਜਾ ਕੇ ਟਕੇ ਟਕੇ 'ਚ ਵੇਚਿਆ ਜਾਂਦਾ ਸੀ, ਅਸੀਂ ਛਡਾਉਣ ਲਈ ਤੁਰੇ, ਅਸੀਂ ਵਿਹਲੇ ਹਾਂ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਹੱਕ ਸੱਚ ਦੀ ਲੜਾਈ, ਗਊ ਗਰੀਬ ਦੀ ਰਾਖੀ ਲਈ ਜਦੋਂ ਤੁਰਿਆ, ਦੂਜੇ ਦੇ ਧਰਮ ਨੂੰ ਬਚਾਉਣ ਲਈ ਗੁਰੂ ਤੇਗ ਬਹਾਦਰ ਸਾਹਿਬ ਤੁਰੇ, ਅਸੀਂ ਵਿਹਲੇ ਹਾਂ। ਕਿਉਂਕਿ ਅਸੀਂ ਵਿਹਲੇ ਹੀ ਸੀ, ਅਸੀਂ ਧੁਰੋਂ ਮੁੱਢੋਂ ਹੀ ਵਿਹਲੇ ਹਾਂ। ਚਮਕੌਰ ਦੀ ਜੰਗ ਲੜੀ, ਅਸੀਂ ਵਿਹਲੇ ਹਾਂ।
ਮੁਕਤਸਰ ਦੀ ਜੰਗ ਲੜੀ, ਅਸੀਂ ਵਿਹਲੇ ਆ। ਜਦੋਂ ਜਦੋਂ ਐਸ ਪੰਜਾਬ ਦੇ ਉੱਤੇ, ਐਸ ਦੇਸ਼ ਦੇ ਉੱਤੇ ਕੋਈ ਗੱਲ ਆਏਗੀ, ਅਸੀਂ ਚਾਹੇ ਸੜਕਾਂ ਤੇ ਤੁਰਨਾ ਹੈ, ਚਾਹੇ ਖੰਡੇ ਦੀ ਧਾਰ ਤੇ ਤੁਰਨਾ ਹੈ, ਅਸੀਂ ਤੁਰਨਾ ਹੀ ਤੁਰਨਾ ਹੈ, ਅਸੀਂ ਵਿਹਲੇ ਆ।
ਤੁਹਾਨੂੰ ਜਿਹੜਾ ਇਹ ਜ਼ੋਰਦਾਰ ਬੰਦ ਅੱਜ ਕਿਸਾਨਾਂ ਦੇ ਮੋਰਚਿਆਂ ਵੱਲੋਂ ਜਿਹੜਾ ਚੱਲਿਆ ਹੈ, ਤੁਹਾਨੂੰ ਕੀ ਲੱਗ ਰਿਹਾ ਕਿ ਇਹਦੇ ਨਾਲ ਸਰਕਾਰ ਜਾਗ ਸਕਦੀ ਹੈ ਕਿ ਸੁੱਤੀ ਰਹੇਗੀ?
ਸੁੱਤੀ ਰਹੇਗੀ ਜੀ। ਐਦਾਂ ਸਿਰਫ ਹਾ ਦਾ ਨਾਰਾ ਮਾਰਨਾ ਹੈ। ਸ਼ੇਰ ਮੁਹੰਮਦ ਖਾਨ ਨੇ ਹਾ ਦਾ ਨਾਰਾ ਮਾਰਿਆ ਸੀ, ਅਸੀਂ ਤਾਂ ਹਾ ਦਾ ਨਾਰਾ ਮਾਰਨਾ ਹੈ, ਉਹ ਸੁੱਤੇ ਹੀ ਰਹਿਣਗੇ। ਸਾਨੂੰ ਵੀ ਪਤਾ ਹੈ ਉਹ ਸੁੱਤੇ ਰਹਿਣੇ ਆ। ਜਦੋਂ ਉਹਨਾਂ ਨੂੰ ਕੋਈ ਲਾਲਚ ਆਊਗਾ ਕਿ ਸਾਨੂੰ ਕੁਰਸੀ ਮਿਲੇਗੀ, ਸਾਨੂੰ ਕੋਈ ਲਾਲਚ ਮਿਲੂਗਾ, ਤਾਂ ਉਹ ਜਾਗਣਗੇ, ਨਹੀਂ ਤਾਂ ਨਹੀਂ ਜਾਗਣਗੇ। ਜਿਹੜੇ ਬੰਦੇ ਵੋਟਾਂ ਦੇ ਵਿੱਚ ਸ਼ਰਾਬਾਂ ਵੰਡ ਸਕਦੇ ਆ, ਬੱਚਿਆਂ ਨੂੰ ਕਿਤਾਬਾਂ ਨਹੀਂ ਵੰਡ ਸਕਦੇ, ਉਹ ਨਹੀਂ ਜਾਗ ਸਕਦੇ।
ਜਦੋਂ ਇਹ ਨੇਤਾ ਲੋਕ ਆ ਕੇ ਵੋਟਾਂ ਦੇ ਵਿੱਚ ਆ ਕੇ ਝੂਠੇ ਵਾਅਦੇ ਕਰਕੇ ਜਾਂਦੇ ਨੇ ਕਿ ਅਸੀਂ ਆ ਜੀ ਤੁਹਾਡੇ ਨਾਲ ਆ ਜੀ, ਉਦੋਂ ਫੋਟੋਆਂ ਕਰਾਉਣ ਵਾਸਤੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਫੋਟੋਆਂ ਉਹਨਾਂ ਨਾਲ ਹੀ ਕਰਾਉਂਦੇ। ਦੇਖੋ, ਸਾਡੇ ਕੋਲ ਕੋਈ ਨਹੀਂ ਆਉਂਦਾ ਜੀ। ਉਹ ਫੋਟੋਆਂ ਕਰਾਉਣ ਉਹਨਾਂ ਨੂੰ ਆਉਂਦੇ ਨੇ ਜਿਨ੍ਹਾਂ ਨੂੰ ਉਹਨਾਂ ਨੇ ਪੇਟੀ ਦੇਣੀ ਹੁੰਦੀ। ਪੇਟੀ ਵਾਲੇ ਨਾਲ ਹੀ ਫੋਟੋਆਂ ਹੁੰਦੀਆਂ ਨੇ, ਸੱਚ ਵਾਲਿਆਂ ਨਾਲ ਉਹਨਾਂ ਦੀ ਕੋਈ ਫੋਟੋ ਨਹੀਂ ਹੋਊਗੀ। ਤੁਸੀਂ ਪੂਰਾ ਹਲਕਾ ਪੂਰਬੀ ਦਾ ਰਿਕਾਰਡ ਕੱਢ ਕੇ ਦੇਖ ਲਿਓ, ਕਿਸੇ ਦੇ ਨਾਲ ਕੋਈ ਫੋਟੋ ਨਹੀਂ ਮਿਲੂਗੀ, ਕਿਉਂਕਿ ਫੋਟੋ ਉਹਨਾਂ ਨੇ ਉਹਨਾਂ ਨਾਲ ਕਰਾਣੀ ਹੁੰਦੀ ਜਿਨ੍ਹਾਂ ਨੂੰ ਪੇਟੀ ਦੇਣੀ ਹੁੰਦੀ। ਪੇਟੀ ਦੇ ਕੇ ਕੰਮ ਕਰਾਣੇ ਹੁੰਦੇ ਆ, ਸ਼ਰਾਬਾਂ ਵੰਡਣੀਆਂ ਹੁੰਦੀਆਂ ਨੇ। ਸਾਡੇ ਕੋਲ ਉਹ ਬੰਦੇ ਨਹੀਂ ਆਉਂਦੇ।
ਔਰ ਸਰਕਾਰ ਤੋਂ, ਚਾਹੇ ਉਹ ਸੁਣੇ ਜਾਂ ਨਾ ਸੁਣੇ, ਫੇਰ ਵੀ ਕੀ ਮੰਗ ਰੱਖ ਰਹੇ ਹੋ?
ਸਰਕਾਰ ਤਾਂ ਹੁਣ 1.5 ਸਾਲ ਦੀ ਰਹਿ ਗਈ ਹੈ, ਸਰਕਾਰ ਦਿੱਤੀ ਜਾਏਗੀ। ਇਹ ਲੋਕਾਂ ਨੇ ਦੇਖੋ, ਆਮ ਪਬਲਿਕ ਕਿੰਨੀ ਖੜੀ ਆ, ਇਹ ਸਾਰੇ ਉਹਨੂੰ ਸਰਕਾਰ ਵਾਸਤੇ ਹੀ ਆਏ ਆ। ਸਰਕਾਰ ਤਾਂ ਸਰਕਾਰ ਦਿੱਤੀ ਜਾਏਗੀ।
ਤੁਹਾਡਾ ਮਤਲਬ ਹੈ ਕਿ ਸਰਕਾਰ ਨੂੰ ਇਸ ਗੱਲ ਦਾ ਜਵਾਬ ਉਦੋਂ ਦਿੱਤਾ ਜਾਏਗਾ?
ਨਹੀਂ, ਸਰਕਾਰ ਨੂੰ ਜਵਾਬ ਤਾਂ ਕੌਂਸਲਰ ਦੀਆਂ ਵੋਟਾਂ 'ਚ ਹੀ ਮਿਲ ਗਿਆ। ਇੱਕ ਸਪਲੀਮੈਂਟ ਆ, ਇੱਕ ਜਿਹੜੇ ਆਪਣੀਆਂ ਜਿਹੜੀਆਂ ਵੋਟਾਂ ਸੀਗੀਆਂ, ਜਿਹੜੇ ਸਵੇਰੇ ਸਵੇਰੇ ਪਵਾਈਆਂ ਨੇ, ਉਹਨਾਂ ਨੂੰ ਸਾਰਾ ਚਾਨਣ ਆ ਕਿ ਕਿੰਨੇ ਬੰਦੇ ਜਿੱਤੇ ਆ ਸਾਡੇ। ਉਹਨਾਂ ਨੂੰ ਪਤਾ ਹੈ 41 ਨਹੀਂ ਜਿੱਤੇ, ਉਹਨਾਂ ਨੂੰ ਪਤਾ ਸਾਡੇ ਕਿੰਨੇ ਜਿੱਤੇ ਨੇ, ਕੀ ਘੁਟਾਲਾ ਕੀਤਾ, ਕੀ ਕੀਤਾ, ਉਹਨਾਂ ਨੂੰ ਚਾਨਣ ਆ।
ਬਹੁਤ ਬਹੁਤ ਧੰਨਵਾਦ ਜੀ।